ਪਾਜੀ ਇੱਕ ਵੜ ਖੜਾ ਕੇ ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ ਮੀਡੀਆ ਐਂਡ ਸੋਸ਼ਲ ਮੀਡੀਆ ਪਲਟਫਾਰਮਸ ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ ਤੇ ਆਫਟਰ ਗੈਟਿੰਗ दैट ਕੰਪਲੇਂਟ ਅਸੀਂ ਇੱਕ ਵਕ ਵਕ ਟੀਮਾਂ ਗਠਿਤ ਕੀਤੀਆਂ ਸੀਗੀਆਂ ਆ ਏਐਸਪੀ ਇਨਵੈਸਟੀਗੇਸ਼ਨ ਐਂਡ ਇਨਚਾਰਜ ਸੀਆਈਏ ਪਟਿਆਲਾ ਇਹਨਾਂ ਦੀ ਕਮਾਂਡ ਹੇਠ ਆ ਇਹਨਾਂ ਟੀਮਸ ਨੇ ਵਕ ਵਕ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਚ ਧਿਆਨ ਦਿੱਤੀ ਔਰ ਟੈਕਨੀਕਲੀ ਫੀਲਡ ਇਨਵੈਸਟੀਗੇਸ਼ਨ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਮਰਜ ਹੋਇਆ ਇਹਦੇ ਚ ਦੋ ਬੰਦਿਆਂ ਦੇ ਨਾਮ ਮਰਜ ਹੋਏ ਇੱਕ ਸੰਪ੍ਰੀਤ ਸਿੰਘ ਸਣੀ ਇੱਕ ਰੋਹਿਤ ਰਾਣ ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸੰਪ੍ਰੀਤ ਹੈ ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਅ ਰੋਹਿਤ ਐਂਡ ਸਰਪ੍ਰੀਤ ਆਪਸ ਵਿੱਚ ਕਾਫੀ ਗੂੜੇ ਫਰੈਂਡ ਨੇ 11-12 ਸਾਲ ਤੋਂ ਇਹਨਾਂ ਦੀ ਫਰੈਂਡਸ਼ਿਪ ਹੈ ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸਬੰਧੀ ਜਿਹੜੇ ਨਿਊਜ਼ਸ ਨੇ ਜਾਂ ਉਹਨਾਂ ਦੀ ਅਪਰਾਧਿਕ ਗਤੀਵਿਧੀਆਂ ਹੈਗੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਲਚ ਵਿੱਚ ਆ ਕੇ ਇਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ ਜੇ ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚੂਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ ਤੋ ਇਹਨਾਂ ਨੂੰ ਲੱਗਿਆ ਸੰਪੀਤ ਸੈਣੀ ਨੂੰ ਕਿ ਇਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਤੋਂ ਪੈਸਾ ਕਢਵਾ ਸਕਦੇ ਆ ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ ਬੜੇ ਸ਼ਾਤਰ ਕਿਸਮ ਦੇ ਵਿਅਕਤੀ ਸੀਗੇ ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ ਹਰਿਆਣੇ ਦੇ ਵਿੱਚ ਉਹ हिसार ਪੁਲਿਸ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ ਉਸ ਤੋਂ ਕਾਲਸ ਕੀਤੀਆਂ ਟੈਕਸਟ ਆਪਸ਼ਨ ਦੀਆਂ 13 9 13 ਸਤੰਬਰ ਨੂੰ ਇਹ ਕਾਲਸ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ ਤੇ ਆਫਟਰ ਦੈਟ ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰਤਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ ਤਾਂ ਜੋ ਸੰਪ੍ਰੀਤ ਦੀ ਜਿਹੜੀ ਆਵਾਜ਼ ਹੈ ਉਹ ਦਰਸ਼ਨ ਪਹਿਚਾਨ ਨਾ ਜਾਵੇ ਕਿਉਂਕਿ ਰੋਹਿਤ ਨੂੰ ਕਦੇ ਦਰਸ਼ਨ ਸਿੰਘ ਨੂੰ ਨਹੀਂ ਮਿਲਿਆ ਸੀ ਪਰ ਸੰਪ੍ਰੀਤ ਦਾ ਰਿਸ਼ਤੇਦਾਰ ਸੀ ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ ਚ ਇਨਵੈਸਟੀਗੇਟ ਕੀਤਾ ਥੋਰੋਲੀ ਇਹਨੂੰ ਕੇਸ ਨੂੰ ਜਰੂਰ ਇਨਵੈਸਟੀਗੇਟ ਕੀਤਾ ਗਿਆ ਤਾ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਸਾਡੇ ਔਨ ਰਿਕਾਰਡ ਸਾਨੂੰ ਅਸੀਂ ਇਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ ਦੈਟ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਤੇ ਇਹਨਾਂ ਦੀ 28 ਤਿੱਗ ਨੂੰ ਅਸੀਂ ਅਰੈਸਟ ਪਾਈ ਹੈ ਹੁਣ ਸਾਡੇ ਕੋਲੋਂ ਪੁਲਿਸ ਰਿਮਾਂਡ ਤੇ ਹੈ ਇਹ ਕਿਸੇ ਹਰਿਆਣਾ 베ਸਡ ਗੈਂਗਸਟਰ ਦਾ ਨਾਮ ਲੈ ਰਹੇ ਸੀਗੇ ਤੋਂ ਉਹ ਅਸੀਂ ਪਤਾ ਲੈ ਰਹੇ ਸੀ ਜਾਂ ਉਹਨਾਂ 'ਚ ਇਹਦਾ ਕੋਈ ਸਬੰਧ ਹੈਗਾ ਜਾਂ ਉਹਨੂੰ ਵੀ ਇਹਨਾਂ ਦੇ ਵਿੱਚ ਇਨਵੋਲਵ ਇਹਨਾਂ ਵੱਲੋਂ ਕੀਤਾ ਗਿਆ ਹੋਵੇਗਾ ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਸਫਲਤਾ ਵੀ ਹਾਸਲ ਕੀਤੀ। ਕਿ ਪਹਿਲਾਂ ਵੀ ਕੋਈ ਮਾਮਲਾ ਕਰਦੇ ਨੇ? ਨਹੀਂ ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਕਰਦੇ। ਸਰ ਹਰਿਆਣਾ ਬੇਸ ਗੈਂਗਸਟਰ ਕਿਹੜਾ ਹੈ ਜੀ ਕਿਸ ਦੇ? ਕਪਿਲ ਲੰਦੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ। ਹਰਿਆਣਾ ਤੇ ਚੋਦੇ ਖਿਲਾਫ ਅਪਰਾਧਿਕ ਮਾਮਲੇ ਹੈਗੇ ਆ। ਤਾਂ ਉਹ ਸੰਪੀਤ ਸੰਨੀ ਨਹੀਂ ਬੇਸਿਕਲੀ ਇਹ ਜਿਹੜਾ ਨਾਮ ਲਿਆ ਸੀਗਾ। ਉਹਦੇ ਇਹ ਪਲਾਨਿੰਗ ਸੀਗੀ। ਕਲੋਪੀ ਕਿਨੇ ਮੰਗੀ ਸੀ ਸਿਰਫ 20 ਲੱਖ ਦੀ ਟੋਟਲ ਇਹਨਾਂ ਨੇ ਫਰौती ਦੀ ਡਿਮਾਂਡ ਕੀਤੀ ਸੀ ਜਿਸ ਤੋਂ ਫਰौती ਮੰਗੀ ਉਹਦੀ ਪ੍ਰੋਫਾਈਲ ਕੀ ਹੈ ਜੀ ਉਹ ਜਿਹੜੇ ਨਾਮਲੇ ਆ ਇਹ ਦਰਸ਼ਨ ਨਾਮ ਦਾ ਵਿਅਕਤੀ ਹੈ ਜੀ ਇਹ ਬੇਸਿਕਲੀ ਟੈਂਟਲ ਵਿਲੇਜ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਪੰਜਾਬ ਜਿਹੜੀ ਵਰਕਰਸ ਯੂਨੀਅਨ ਆ ਟੋਲ ਪਲਾਜ਼ਾ ਦੀ ਇੱਕ ਬਣੀ ਹੋਈ ਉਹਦਾ ਪ੍ਰੈਜ਼ੀਡੈਂਟ ਹੈ ਸਰ ਕੀ ਕੁਝ ਰੀਤੋਂ ਕਰ ਹੋਇਆ ਜੀ ਹਾਲੇ ਤੱਕ ਇਹਨਾਂ ਦੇ ਨੂੰ ਅਰੈਸਟ ਕੀਤਾ ਗਿਆ ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ ਜਿਹੜੇ ਮੋਬਾਈਲ ਫੋਨ ਵਗੈਰਾ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਦੇ ਲਿੰਕ ਜਿਹੜੇ ਗੈਂਗਸਟਰ ਦਾ ਨਾਮ ਲੈ ਰਹੇ ਸੀਗੇ ਉਹ ਅਸੀਂ ਉਸ ਵਾਂ ਦੀ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਇਹ ਇਨਵੈਸਟੀਗੇਸ਼ਨ ਚੁਕਸ਼ਾਇਆ ਦਾ ਆਰੰਭ ਕੀ ਕਰਵਾਈ ਕੋਈ ਜੇਲ ਵਗੈਰਾ ਦਾ ਲਿੰਕ ਨਿਕਲਿਆ ਨਾਟ ਯੇਟ ਬਟ ਰੀਜ਼ਨ ਕੀ ਹੈ ਸਾਹਮਣੇ ਜੀ ਬੰਦਾ ਮੇਰੇ ਜੀ ਇਹ ਤਾਂ ਹੁਣ ਡਿਪੈਂਡ ਕਰਦਾ ਜੀ ਆਪਟੂਨਰ ਲੈ ਆਇਆ ਜੀ ਮੈਂ ਕਿਹਾ ਇਹਨੂੰ ਪੋਲ ਪਾ ਦਵਾਂ ਜੀ ਜੀ ਟੈਂਟਰ ਦਾ ਪੂਰਾ ਐਸਪੀ ਸਾਹਿਬ ਰੀਜ਼ਨ ਕੀ ਸਾਹਮਣੇ ਆਇਆ ਕੁਝ ਇਹਨਾਂ ਤੇ ਕਰਜ਼ਾ ਸੀ ਜਾਂ ਕੀ ਰੀਜ਼ਨ ਸੀ ਆ ਇਹਨਾਂ ਨੇ ਕੀ ਸ਼ਿਕਾਇਤ ਇਸ ਨੂੰ ਲਿਖਾ ਜਾ ਜਿਵੇਂ ਪਹਿਲਾਂ ਦੱਸਿਆ ਕਿ ਇਹ ਬੰਦੇ ਆਪਸ ਚ ਦੋਸਤ ਸੀਗੇ ਅ ਅਪਰਾਧਿਕ ਜਿਹੜੀਆਂ ਨਿਊਜ਼ਸ ਨੇ ਜਾਂ ਅਪਰਾਧਿਕ ਗਤੀਵਿਧ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਗਤੀਵਿਧੀਆਂ ਐਕਸਟਰੈਕਸ਼ਨ ਕਾਲਾਂ ਦੀਆਂ ਨਿਊਜ਼ਸ ਵਗੈਰਾ ਉਹਨਾਂ ਤੋਂ ਪ੍ਰਭਾਵਿਤ ਹੋਏ ਇਹਨਾਂ ਨੇ ਪਲਾਨ ਕੀਤਾ ਕਿ ਆਪਸੀ ਵੀ ਕੋਈ ਗਲਤ ਜਿਹੜਾ ਰਸਤਾ ਜਾਂ ਲਾਲਚ ਵਸਾ ਕੇ ਇਹਨਾਂ ਨੇ ਗਲਤ ਰਸਤਾ ਅਖਤਿਆਰ ਕੀਤਾ ਤੇ ਉਸੇ ਚਲਦੇ ਇਹਨਾਂ ਨੇ ਇੱਕ ਇਜ਼ੀ ਟਾਰਗੇਟ ਚੂਜ਼ ਕਰ ਲਿਆ ਕਿ ਇਹ ਬੰਦਾ ਹੈਗਾ ਜਿਹਦੇ ਤੋਂ ਸਾਨੂੰ ਅਸੀਂ ਡਰਾ ਕੇ ਪੈਸੇ ਲੈ ਸਕਦੇ ਆ ਰਿਸ਼ਤੇਦਾਰ ਸੀ ਜਾਣਦੇ ਸੀ ਤਾਂ ਉਸ ਵਜ੍ਹਾ ਕਰਕੇ ਇਹਨਾਂ ਨੇ ਪਲਾਨ ਕੀਤਾ ਸਰ ਇਹ ਜਿਹੜੀ ਕਾਲਿੰਗਸ ਇਹ ਤਾਂ ਜੋ ਹੋਈਆਂ WhatsApp ਕਾਲਿੰਗਸ ਇਹਨਾਂ ਦੀ ਇਹ ਕੁਝ WhatsApp ਕਾਲਸ ਨੇ ਤਾਂ ਕੁਝ ਨਾਰਮਲ ਕਾਲਸ ਵੀ ਹੋਈਆਂ ਤਾਂ ਅਲੱਗ-ਅਲੱਗ ਨੰਬਰਸ ਤੋਂ ਇਹਨਾਂ ਨੇ ਬੇਸਿਕਲੀ ਉੱਥੇ ਟ੍ਰਾਈ ਕੀਤਾ ਸੀ ਇਸ ਚੀਜ਼ ਲੈ ਕੇ ਟ੍ਰੇਡ ਸੀ ਕਿ ਕਿੰਨੇ ਕੁ ਪੜੇ ਲਿਖੇ ਸੀ ਕੀ ਨੰਬਰ ਸੀਗੇ ਤਾਂ ਅਰਾਊਂਡ 30 ਦੇ ਕਰੀਬ ਇਹ ਜਾਂ ਇਹਨਾਂ ਦੀ ਜਾਦਾ ਪੜ੍ਹੇ ਲਿਖੇ ਨਹੀਂ ਹੈ ਜੋ ਸੰਪ੍ਰੀਤ ਹੈ ਉਹ ਪ্লামਬਰ ਦਾ ਕੰਮ ਕਰਦਾ ਹੈ ਉਹ ਨਾ ਆਰਾਊਂਡ 29 ਸਾਲ ਦਾ ਏਜ ਹੈਗਾ 10 ਪੜਿਆ ਹੋਇਆ ਜੋ ਰੋਹਿਤ ਹੈ ਉਹ ਬਲੱਸ 2 ਪਾਸ ਹੈ ਤੇ ਉਹ ਮਾਰਕੀਟਿੰਗ ਦਾ ਕੰਮ ਕਰਦਾ ਕਿਸੇ ਕੰਪਨੀ ਦੇ ਵਿੱਚ ਉਹਦੇ ਕਰਕੇ ਇਹ ਇਹਨਾਂ ਦਾ ਆਪਸ ਚ ਲੈਣਦੇ ਨੇ ਸਿਗਾ ਹੁਣ ਕੌਣਾ ਜਾਣਾ ਸਿਗਾ ਬੇਸਿਕਲੀ ਜੋ ਸੰਪ੍ਰੀਤ ਉਹ ਅਮੜਗੜ ਦਾ ਰਹਿਣ ਵਾਲਾ ਹੈ ਰੋਹਿਤ ਲਹਿਰੇ ਦਾ ਰਹਿਣ ਵਾਲਾ ਹੈ ਤਾਂ ਪਰ ਆਪਸ ਵਿੱਚ ਮਿਲਦੇ ਜੁਲਦੇ ਸੀਗੇ ਦੋਸਤ ਸੀਗੇ ਤਾਂ ਕਰਕੇ ਇਹਨਾਂ ਨੇ ਇਕੱਠੇ ਵਾਰਦਾਤ ਪਲਾਨ ਕੀਤੀ ਇਹ ਦੋ ਹੀ ਸੀਗੇ ਇਸ ਤੇ ਪਿੱਛੇ ਹੋਰ ਵੀ ਹਾਲੇ ਤੱਕ ਦੋਹਾਂ ਦਾ ਰੋਲ ਹੀ ਸਾਹਮਣੇ ਆਇਆ ਤੀਜਾ ਜਿਹੜਾ ਇਹਨਾਂ ਨੇ ਨਾਮ ਲਿਆ ਸੀ ਕਿਸੇ ਗੈਂਗਸਟਰ ਦਾ ਉਹ ਰਿਸਬਾਂ ਚ ਹੱਲੇ ਤੱਕ ਸਾਡੇ ਕੋਲ ਇਨਵੈਸਟੀਗੇਸ਼ਨ ਚ ਨਹੀਂ ਸਾਹਮਣੇ ਆਇਆ ਬਟ ਅਸੀਂ ਚੈੱਕ ਕਰਾਂਗੇ ਕਿ ਉਹਦੇ ਨਾਲ ਇਹਨਾਂ ਦਾ ਕੋਈ ਲਿੰਕ ਸੀਗਾ ਜਾਂ ਜਸਟ ਉਹਦਾ ਨਾਮ ਯੂਜ਼ ਕਰਕੇ ਇਹ ਪਲਾਨ ਕਰ ਲਈ ਸੀ